ਤੁਹਾਡੀ ਸਿਆਸਤ ਦੀ ਸ਼ੁਰੂਆਤ ਫਿਰ ਮਨਪ੍ਰੀਤ ਇਆਲੀ ਦੇ ਨਾਲ ਹੁੰਦੀ ਹੈ?
ਕਾਫੀ ਲੰਬੇ ਸਮੇਂ ਤੋਂ ਮੈਂ ਮੰਨਦਾ ਵੀ ਕਾਲਜ ਟਾਈਮ ਤੋਂ ਹੀ, 2007 2008 ਤੋਂ ਹੀ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਅਸੀਂ ਕੰਮ ਕਰਦੇ ਆ ਰਹੇ ਹਾਂ ਇਸ ਇਲਾਕੇ ਦੇ ਵਿੱਚ, ਤੇ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਦਾ ਆ ਰਿਹਾ। ਇੱਕ ਬਹੁਤ ਵੱਡਾ ਨਰੇਟਿਵ ਸਿਰਜਿਆ ਜਾ ਰਿਹਾ ਵਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ Against.
ਸਭ ਤੋਂ ਪਹਿਲਾਂ ਤਾਂ ਮੈਂ ਚਾਹੂੰਗਾ ਕਿ ਤੁਸੀਂ ਆਪਣੇ ਬਾਰੇ ਥੋੜਾ ਤਫਸੀਲ ਕਰੋ ਕਿ ਕਿੱਥੋਂ ਦੇ ਰਹਿਣ ਵਾਲੇ ਹੋ, ਅਕਾਲੀ ਦਲ ਦੇ ਨਾਲ ਕਿਵੇਂ ਜੁੜਦੇ ਹੋ, ਇਹ ਸਾਰੀਆਂ ਚੀਜ਼ਾਂ, ਔਰ ਕਾਰੋਬਾਰ ਕੀ ਹੈ ਤੁਹਾਡਾ?
ਸਾਡਾ ਜੱਦੀ ਪਿੰਡ ਸੋਢੀ ਸਾਹਿਬ ਇਆਲੀ ਕਲਾਂ ਵਾ, ਜੋ ਕਿ ਸਾਊਥ ਸਿਟੀ ਇਆਲੀ ਖੁਰਦ ਦੇ ਖੱਬੇ ਪਾਸੇ ਪੈਂਦਾ। ਮਤਲਬ ਇਆਲੀ ਕਲਾਂ ਤੇ ਇਆਲੀ ਖੁਰਦ ਦੇ ਵਿੱਚ ਸਾਊਥ ਸਿਟੀ, ਜੋ ਅੱਜ ਕੱਲ੍ਹ ਲੁਧਿਆਣੇ ਦਾ ਬਹੁਤ ਹੌਸ਼-ਪੌਸ਼ ਏਰੀਆ ਬਣਿਆ ਹੋਇਆ, ਉਹ ਪੈਂਦਾ ਵਾ। ਤੇ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਦਾ ਆ ਰਿਹਾ। 1990 ਦੇ ਜਿਹੜਾ ਉਹ ਅਰਸਾ ਸੀ ਅਤੇ ਉਸ ਤੋਂ ਬਾਅਦ ਵਿੱਚ ਮੇਰੇ ਪਿਤਾ ਜੀ ਪਿੰਡ ਦੇ ਮੈਂਬਰ ਪੰਚਾਇਤ ਤੋਂ, ਦੁੱਧ ਸੁਸਾਇਟੀ ਦੇ ਪ੍ਰਧਾਨ ਤੋਂ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਉਹਨਾਂ ਨੇ ਲੜੀਆਂ। ਸਪੈਸ਼ਲੀ ਉਸ ਸਮੇਂ ਦੀ ਮੈਂ ਗੱਲ ਕਰ ਰਿਹਾ 2002 ਦੇ ਅਰਸੇ ਦੀ, ਜਦੋਂ ਸਰਕਾਰਾਂ ਦੀ ਜਿਹੜੀ ਧੱਕੇਸ਼ਾਹੀ ਸੀ, ਜਿਵੇਂ ਕਾਂਗਰਸ ਸਰਕਾਰ ਦੀ, ਉਦੋਂ ਬਹੁਤ ਮਤਲਬ ਇੱਥੇ ਤੱਕ ਕਿ ਮੇਰੇ ਫਾਦਰ ਸਾਹਿਬ ਤੇ ਡੱਬਾ SHO ਡੱਬੇ ਲੈ ਗਿਆ ਸੀ ਚੱਕ ਕੇ, ਰਸਤੇ ਵਿੱਚੋਂ ਜਾ ਕੇ ਰੋਕਿਆ ਸੀ। ਉਸ ਸਮੇਂ ਜ਼ਿਲ੍ਹੇ ਦੀਆਂ ਕੁਝ ਚੋਣਵੀਆਂ ਸੀਟਾਂ ਸੀ ਜਿੱਥੋਂ ਮਤਲਬ ਅਕਾਲੀ ਦਲ ਦੀ ਝੰਡੀ ਬੁਲੰਦ ਹੋਈ ਸੀ।
ਠੀਕ ਹੈ।
ਤੇ ਚਲੋ ਅਨਫੋਰਚੂਨੇਟਲੀ 2004 ਚ ਡਿਊ ਟੂ ਕੈਂਸਰ ਉਹਨਾਂ ਦੀ ਡੈਥ ਹੋ ਗਈ। ਤੇ ਉਦੋਂ ਸ਼ਰਨਜੀਤ ਢਿੱਲੋਂ ਸਾਹਿਬ, ਜਿਹੜੇ ਸਾਡੇ ਅਕਾਲੀ ਦਲ ਦੇ ਸਤਿਕਾਰਯੋਗ ਲੀਡਰ ਨੇ, ਉਹਨਾਂ ਦੀ MP campaign ਚੱਲ ਰਹੀ ਸੀ। ਚਲੋ ਉਸ ਤੋਂ ਬਾਅਦ ਇੱਕਦਮ ਉਹਨਾਂ ਦਾ ਕੈਂਸਰ ਡਾਇਗਨੋਸ ਹੋਇਆ ਤੇ 2004 ਅਕਤੂਬਰ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ।
ਠੀਕ ਹੈ।
ਤੇ ਉਸ ਤੋਂ ਬਾਅਦ ਸੁਰਤ ਸੰਭਾਲਦੇ ਜੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਕੰਮ ਕਰਨ ਲੱਗੇ। ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੈਂ ਮੰਨਦਾ ਵੀ ਕਾਲਜ ਟਾਈਮ ਤੋਂ ਹੀ, 2007 2008 ਤੋਂ ਹੀ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਅਸੀਂ ਕੰਮ ਕਰਦੇ ਆ ਰਹੇ ਹਾਂ ਇਸ ਇਲਾਕੇ ਦੇ ਵਿੱਚ। ਤੇ ਹੁਣ ਵੀ ਅਸੀਂ ਹਲਕਾ ਦਾਖਾ ਦੇ ਵਿੱਚ ਸਾਡੇ ਜੋ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਸ ਹਲਕੇ ਦੇ ਵਿੱਚ ਅਕਾਲੀ ਦਲ ਦੇ ਲਈ ਦਿਨ ਰਾਤ ਮਿਹਨਤ ਕਰਕੇ ਉਸ ਨੂੰ ਨਵੀਆਂ ਬੁਲੰਦੀਆਂ ਵੱਲੋਂ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮਹਾਰਾਜ ਭਾਗ ਲਾਊਗਾ।
ਤੁਹਾਡੀ ਸਿਆਸਤ ਦੀ ਸ਼ੁਰੂਆਤ ਫਿਰ ਮਨਪ੍ਰੀਤ ਇਆਲੀ ਦੇ ਨਾਲ ਹੁੰਦੀ ਹੈ?
ਇਹ ਨਹੀਂ ਕਿ ਆਪਾਂ ਕਹਿ ਸਕਦੇ ਕਿ ਮਨਪ੍ਰੀਤ ਇਆਲੀ ਦੇ ਨਾਲ ਹੁੰਦੀ ਆ। ਜਦੋਂ ਸ਼ਿਵਾਲਿਕ ਸਾਹਿਬ ਸੀਗੇ ਸਾਡੇ ਹਲਕੇ ਦੇ ਵਿੱਚ, ਜਿਹੜਾ ਦਾਖਾ ਹਲਕਾ ਸੀ ਪਹਿਲਾਂ ਇਹ ਰਿਜ਼ਰਵ ਸੀਗਾ ਜੀ।
ਜੀ।
ਅਸੀਂ ਸ਼ਿਵਾਲਿਕ ਸਾਹਿਬ ਦੇ ਲਈ ਕੰਮ ਕਰਨਾ ਸਟਾਰਟ ਕੀਤਾ ਸੀਗਾ। ਉਸ ਤੋਂ ਬਾਅਦ ਜਦੋਂ ਇਆਲੀ ਸਾਹਿਬ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਮਿਲੀ ਆ, ਪਾਰਟੀ ਨੇ ਟਿਕਟ ਦੇ ਕੇ ਨਵਾਜਿਆ, ਪਾਰਟੀ ਨੇ ਚੇਅਰਮੈਨੀ ਬਖਸ਼ੀ, ਜਦੋਂ ਬਾਦਲ ਸਾਹਿਬ ਨੇ ਮਨਪ੍ਰੀਤ ਇਆਲੀ ਜੀ ਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਾਇਆ, ਬਸ ਉਸ ਤੋਂ ਬਾਅਦ ਤਾਂ ਅਸੀਂ ਮਤਲਬ ਕਦੇ ਪਿੱਛੇ ਮੁੜ ਕੇ ਦੇਖੇ ਨਹੀਂ, ਪਾਰਟੀ ਦੇ ਲਈ ਪੂਰੀ ਚੜ੍ਹਦੀ ਕਲਾ ਦੇ ਲਈ ਕੰਮ ਕੀਤਾ ਜੀ।
ਤੁਹਾਡੀ ਸਕੀਰੀ ਵੀ ਹੈ ਕੋਈ ਇਆਲੀ ਸਾਹਿਬ ਦੇ ਨਾਲ?
ਸਕੀਰੀਆਂ ਇਦਾਂ ਜੀ, ਪੁਰਾਣੀਆਂ ਪਿੰਡਾਂ ਦੀਆਂ ਸਾਡੀਆਂ ਸਾਂਝਾਂ ਨੇ। ਇਆਲੀ ਉਹ ਸਾਡਾ ਇਆਲੀ ਕਲਾਂ ਸਾਡਾ ਜੱਦੀ ਪਿੰਡ ਆ, ਜਿਹੜਾ ਇਆਲੀ ਖੁਰਦ ਆ, ਚਲੋ ਇਆਲੀ ਸਾਹਿਬ ਦੇ ਜਿਹੜੇ ਫਾਦਰ ਨੇ ਉਹਨਾਂ ਦੇ ਨਾਨਕੇ ਸੀਗੇ, ਪਰ ਉਹ ਲੰਬੇ ਸਮੇਂ ਤੋਂ ਇੱਥੇ ਰਹਿੰਦੇ ਨੇ। ਪੁਰਾਣੀ ਪਰਿਵਾਰਾਂ ਦੀ ਸਾਂਝ, ਉਸ ਤੋਂ ਬਾਅਦ ਕਈ ਸਕੀਰੀਆਂ ਪੈ ਗਈਆਂ ਜੀ, ਰਿਸ਼ਤੇਦਾਰੀਆਂ ਕਈ ਪਾਸੇ ਲੱਗਦੀਆਂ ਨੇ।
ਸਿਆਸਤ ਤਾਂ ਕਹਿੰਦੇ ਭਰਾਵਾਂ ਨੂੰ ਵੀ ਅੱਡ ਕਰਾ ਦਿੰਦੀ ਹੈ, ਰਿਸ਼ਤੇਦਾਰੀਆਂ ਤੁੜਵਾ ਦਿੰਦੀ ਹੈ।
ਤੁਸੀਂ ਦਾਅਵੇਦਾਰੀ ਪੇਸ਼ ਕਰਦੇ ਹੋ ਜਾਂ ਖੁਦ ਨੂੰ ਦਾਅਵੇਦਾਰ ਮੰਨਦੇ ਹੋ, ਤੁਹਾਨੂੰ ਸੰਗ ਨਹੀਂ ਲੱਗਦੀ ਵੀ ਮੇਰੀ ਤਾਂ ਇੰਨਾ ਲੰਬਾ ਰਿਸ਼ਤਾ ਸੀ, ਮੇਰੀ ਇੰਨੀ ਲਿਹਾਜ਼ ਸੀ ਔਰ ਜਿਸ ਲੀਡਰ ਦੇ ਨਾਲ ਤੁਸੀਂ ਕੰਮ ਕੀਤਾ, ਜਿਹਦੇ ਲਈ ਕੰਮ ਕੀਤਾ, ਅੱਜ ਉਹਦੇ ਉਲਟ ਤੁਸੀਂ ਆਪਣੀ ਦਾਅਵੇਦਾਰੀ ਪੇਸ਼ ਕਰਦੇ ਹੋ? ਇਸ ਪੂਰੇ ਘਟਨਾਕ੍ਰਮ ਨੂੰ ਨਿੱਜੀ ਤੌਰ ਤੇ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ ਸੋਢੀ ਸਾਹਿਬ, ਮੈਂ ਪਹਿਲੀ ਗੱਲ ਤਾਂ ਵੀ ਦਾਅਵੇਦਾਰੀ ਠੋਕਣਾ ਜਾਂ ਇੱਛਾ ਰੱਖਣਾ ਕੋਈ ਗੁਨਾਹ ਨਹੀਂ ਗਾ ਜੀ। ਅਸੀਂ ਪਾਰਟੀ ਦੇ ਵਿੱਚ ਨਾ ਇੱਕ ਹਾਇਰਾਰਕੀ ਦਾ ਸਿਸਟਮ ਹੁੰਦਾ ਵਾ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਿਧਾਇਕ ਜਾਂ ਐਮਐਲਏ, ਬਤੌਰ ਐਮਐਲਏ ਇੱਕ ਪੋਸਟ ਦੀ ਰਿਸਪੈਕਟ ਹੁੰਦੀ ਹੈ ਜੀ, ਜੋ ਅਸੀਂ ਇੱਕ ਹਾਇਰਾਰਕੀ ਦੇ ਵਿੱਚ ਰਹਿ ਕੇ ਉਸ ਨੂੰ ਚਲਾਉਂਦੇ ਆਏ ਹਾਂ ਕਿ ਜਿੰਨਾ ਚਿਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੀਗੇ, ਅਸੀਂ ਉਹਨਾਂ ਦੇ ਦਿਲੋਂ ਉਹਨਾਂ ਦੇ ਸਮਰਥਕ ਰਹਿ ਕੇ ਇੱਥੇ ਮਿਹਨਤ ਕੀਤੀ ਜੀ। ਤੇ ਹੁਣ ਉਹਨਾਂ ਨੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਚਲੋ ਕੁਛ ਸੈਂਟਰਲ ਏਜੰਸੀਜ਼ ਲਾ ਲਓ, ਕੁਛ ਮਤਲਬ ਤੁਹਾਨੂੰ ਪਤਾ ਹੀ ਹੈ ਜੀ, ਸੰਗਤ ਨੂੰ ਵੀ ਪਤਾ ਹੀ ਆ, ਉਹਨਾਂ ਦੀ ਇੱਕ ਬਹੁਤ ਵੱਡੀ ਗੇਮ ਚੱਲ ਰਹੀ ਆ, ਇੱਕ ਬਹੁਤ ਵੱਡਾ ਨਰੇਟਿਵ ਸਿਰਜਿਆ ਜਾ ਰਿਹਾ ਵਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ Against, ਤੇ ਉਸ ਦੇ ਵਿੱਚ ਉਹ ਸ਼ਾਮਲ ਹੋ ਗਏ ਜੀ। ਤੇ ਮੈਂ ਤਾਂ ਇਹ ਸਮਝਿਆ ਕਿ ਸਾਡਾ ਪਰਿਵਾਰ, ਅਸੀਂ ਸ਼ੁਰੂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਤੇ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖੜਾਂਗੇ, ਪਾਰਟੀ ਪ੍ਰਧਾਨ ਦੇ ਲਈ ਦਿਨ ਰਾਤ ਮਿਹਨਤ ਕਰਾਂਗੇ ਜੀ।
ਤੁਹਾਨੂੰ ਲੱਗਦਾ ਨਹੀਂ ਹੈ ਕਿ ਇੱਕ ਪਾਸੇ ਜਿੱਤਿਆ ਹੋਇਆ ਲੀਡਰ ਔਰ ਜਿਹਦਾ ਹਲਕੇ ਦੇ ਵਿੱਚ ਆਧਾਰ ਹੈ, ਸੁਭਾਵਿਕ ਤੌਰ ਤੇ ਕਿ ਜੇ ਬੰਦੇ ਦਾ ਆਧਾਰ ਹੁੰਦਾ ਬੰਦਾ ਤਾਂ ਹੀ ਜਿੱਤ ਜਾਂਦਾ, ਔਰ ਉਸ ਦੌਰ ਦੇ ਅੰਦਰ ਵੀ ਜਦੋਂ ਪਾਰਟੀ ਦਾ ਪ੍ਰਧਾਨ ਵੀ ਹਾਰ ਜਾਂਦਾ, ਸਾਰੇ ਲੀਡਰ ਹਾਰ ਜਾਂਦੇ ਆ, ਮਨਪ੍ਰੀਤ ਇਆਲੀ ਫਿਰ ਵੀ ਜਿੱਤ ਜਾਂਦੇ ਆ, ਤੁਹਾਨੂੰ ਸਿਆਸੀ ਤੌਰ ਤੇ ਇਸ ਗੱਲ ਦਾ ਡਰ ਨਹੀਂ ਹੈ ਕਿ ਮਨਪ੍ਰੀਤ ਇਆਲੀ ਦਾ ਮੁਕਾਬਲਾ ਕਰਨਾ ਔਖਾ ਰਹੂਗਾ ਜੇਕਰ ਪਾਰਟੀ ਤੁਹਾਡੇ ਤੇ ਇਤਬਾਰ ਕਰ ਵੀ ਲੈਂਦੀ ਹੈ?
ਪ੍ਰਧਾਨ ਸਾਹਿਬ ਦਾ ਆਸ਼ੀਰਵਾਦ, ਮਹਾਰਾਜ ਦੀ ਕਿਰਪਾ ਤੇ ਲੋਕਾਂ ਦਾ ਸਾਥ, ਜਦ ਇਹ ਨਾਲ ਹੋਣ ਨਾ ਜੀ, ਫਿਰ ਕਿਸ ਚੀਜ਼ ਦਾ ਡਰ? ਬਾਕੀ ਰਹੀ ਗੱਲ ਇਆਲੀ ਸਾਹਿਬ ਦੇ ਜਿਹੜੇ ਇੱਥੇ ਉਹਨਾਂ ਦੀਆਂ ਪੋਸਟਾਂ ਰਹੀਆਂ ਨੇ ਜਾਂ ਕੁਛ ਉਹ ਜਿਹੜੇ ਵੀ ਅਹੁਦਿਆਂ ਤੇ ਰਹੇ, ਉਹ ਇੱਕ ਕਲੈਕਟਿਵ ਐਫਰਟ ਆ ਜੀ। ਉਹ ਪਿੰਡ ਦੇ ਛੋਟੇ ਤੋਂ ਛੋਟੇ ਵਰਕਰ, ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ, ਉਹ ਸਾਰਿਆਂ ਦੀ ਕਲੈਕਟਿਵ ਐਫਰਟ ਆ। ਜਿਮਨੀ ਚੋਣ ਦੇ ਵਿੱਚ ਪ੍ਰਧਾਨ ਸਾਹਿਬ ਅਤੇ ਖਾਸ ਕਰ ਸਰਦਾਰ ਬਿਕਰਮ ਸਿੰਘ ਮਜੀਠੀਆ, ਜੋ ਜ਼ੋਰ ਉਹਨਾਂ ਨੇ ਲਗਾਇਆ, ਬੀਬਾ ਹਰਸਿਮਰਤ ਕੌਰ ਜੀ, ਮੈਨੂੰ ਅੱਜ ਵੀ ਯਾਦ ਆ, ਸਾਡੇ ਹਾਂਸ ਕਲਾਂ ਜੋ ਇੱਧਰ ਜਗਰਾਉਂ ਦੇ ਨਜ਼ਦੀਕ ਸਾਡੇ ਹਲਕੇ ਦੇ ਪਿੰਡ ਪੈਂਦੇ ਨੇ, ਉੱਥੇ ਬੀਬਾ ਜੀ ਜਾ ਕੇ ਇਹ ਕਹਿੰਦੇ ਸੀਗੇ ਮਤਲਬ ਜਨਤਕ ਇਕੱਠਾਂ ਦੇ ਵਿੱਚ ਕਿ ਮੈਂ ਆਪਦੇ ਪੇਕੇ ਆਈ ਹਾਂ, ਮੈਂ ਆਪਦੇ ਪੇਕੇ ਆਈ ਹਾਂ, ਮੈਨੂੰ ਮਾਣ ਬਖਸ਼ਿਓ। ਤੇ ਇਤਿਹਾਸ ਗਵਾਹ ਵਾ, ਰਿਕਾਰਡ ਚੈੱਕ ਕਰ ਲਿਓ ਕਿ ਉਹ ਪਿੰਡਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਕਿੰਨੀ ਵੱਡੀ ਲੀਡ ਨਾਲ ਜਿੱਤਿਆ। ਠੀਕ ਹੈ ਜੀ। ਤਾਂ ਦੇਖੋ, ਇਨਸਾਨ ਨਹੀਂ ਵੱਡਾ ਹੁੰਦਾ, ਪਾਰਟੀ ਵੱਡੀ ਹੁੰਦੀ ਆ। ਇਸ ਕਰਕੇ ਸਾਨੂੰ ਪੂਰਾ ਯਕੀਨ ਆ ਕਿ ਕੋਈ ਗੱਲ ਨਹੀਂ, ਜੇ ਪ੍ਰਧਾਨ ਸਾਹਿਬ ਸਾਨੂੰ ਮੌਕਾ ਦੇਣਗੇ ਤਾਂ ਅਸੀਂ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰਾਂਗੇ।
ਕਿੰਨਾ ਕੁ ਯਕੀਨ ਹੈ ਵੈਸੇ ਤੁਹਾਨੂੰ ਪ੍ਰਧਾਨ ਸਾਹਿਬ ਤੁਹਾਨੂੰ ਮੌਕਾ ਦੇਣਗੇ? ਕਿਤੇ ਐਂ ਤਾਂ ਨਹੀਂ ਵੀ ਮੱਝ ਵੇਚ ਕੇ ਘੋੜੀ ਲੈਣ ਵਾਲਾ ਹਿਸਾਬ ਹੋ ਜੇ ਤੁਹਾਡੇ ਨਾਲ, ਇਆਲੀ ਸਾਹਿਬ ਨਾਲ ਵੀ ਤੁਸੀਂ ਵਿਗਾੜ ਲਓ, ਤੁਹਾਨੂੰ ਪਾਰਟੀ ਵੀ ਮੌਕਾ ਨਾ ਦੇਵੇ, ਵਿੱਚ ਵਿਚਾਲੇ ਰਹਿ ਜੇ ਕੰਮ?
ਤਾਂ ਫੇਰ ਕੀ ਹੋ ਗਿਆ ਜੀ? ਜੇ ਪ੍ਰਧਾਨ ਸਾਹਿਬ ਕਿਸੇ ਹੋਰ ਨੂੰ ਵੀ ਮੌਕਾ ਦਿੰਦੇ ਨੇ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖੜੇ ਹਾਂ।
ਪ੍ਰਧਾਨ ਸਾਹਿਬ ਦੀ ਇੱਕ ਮੈਂ ਪਰਸਨਲੀ ਉਹਨਾਂ ਦੀ ਆਈਡੀਓਲੋਜੀ ਤੋਂ ਬਹੁਤ ਪ੍ਰਭਾਵਿਤ ਹਾਂ। ਠੀਕ ਆ, ਉਹਨਾਂ ਦੇ ਨਾਲ ਡਟ ਕੇ ਖੜੇ ਹਾਂ, ਜੋ ਵੀ ਡਿਊਟੀ ਲਾਉਣਗੇ ਜਿੱਥੇ ਵੀ ਹਲਕੇ ਦੇ ਅੰਦਰ ਡਟ ਕੇ ਨਿਭਾਵਾਂਗੇ ਜੀ।